ਸਾਰੇ ਦੋਸਤਾਂ ਦਾ ਸਵਾਗਤ ਆ ਮੇਰੇ YouTube channel Balraj Sidhu. ਪ੍ਰਧਾਨ ਮਲਕੀਤ ਸਿੰਘ ਕੀਤੂ, ਜੋ ਕਿ ਦੋ ਵਾਰ MLA ਰਹੇ ਸੀਗੇ ਬਰਨਾਲੇ ਤੋਂ, ਉਹਨਾਂ ਦਾ ਮਰਡਰ 29 ਅਕਤੂਬਰ 2012 ਨੂੰ ਹੋਇਆ ਸੀਗਾ ਤੇ ਉਹਨਾਂ ਦੇ ਭਤੀਜੇ ਜੱਸੇ ਵੱਲੋਂ, ਨਾਲ ਹੋਰ ਵੀ ਪੰਜ ਛੇ ਬੰਦੇ ਸੀਗੇ, ਉਹਨਾਂ ਵੱਲੋਂ ਕੀਤਾ ਗਿਆ ਸੀ। ਜੱਸੇ ਦੀ ਪਿੱਛੇ ਜਿਹੇ ਇੰਟਰਵਿਊ ਆਈ ਸੀ ਵੀ ਇੱਦਾਂ ਸਾਡਾ ਕੋਈ ਘਰੇਲੂ ਝਗੜਾ ਚੱਲਦਾ ਸੀਗਾ ਤੇ ਉਸ ਘਰੇਲੂ ਝਗੜੇ ਵਿੱਚ ਜਾਂ ਪ੍ਰਧਾਨ ਨੇ ਮੇਰੇ ਤੇ ਕੋਈ ਪਰਚੇ ਕਰਾਏ ਵਗੈਰਾ ਕਰਾਏ ਸੀਗੇ। ਫਿਰ ਉਹਨਾਂ ਕੇਸਾਂ ਬਾਰੇ ਮੈਨੂੰ ਬਹੁਤਾ ਪਤਾ ਨਹੀਂ ਸੀਗਾ, ਉਦੋਂ ਮੈਂ ਹੈੱਡਕੁਆਟਰ ਹੁੰਦਾ ਸੀ। ਤੇ ਪ੍ਰਧਾਨ ਦੀ ਜਦੋਂ ਮੌਤ ਹੋਈ ਆ, ਉਦੋਂ ਥੋੜ੍ਹੇ ਦਿਨ ਪਹਿਲਾਂ ਮੈਂ SVD ਲੱਗਾ ਸੀਗਾ। ਇਹ ਨਾ ਜਦੋਂ ਕਤਲ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਮੈਂ ਦੋ ਤਿੰਨ ਗੱਲਾਂ ਦੱਸਣ ਲੱਗਾ। ਪ੍ਰਧਾਨ ਦਾ ਪਿੰਡ ਜਿਹੜਾ ਬਿਲਾਸਪੁਰ ਆ ਨਾ, ਮੋਗੇ 'ਚ ਪੈਂਦਾ ਸੀ। ਤੇ ਜਿੰਨੀ ਨਲਾਇਕੀ ਇਸ ਕਤਲ ਦੀ ਤਫਤੀਸ਼ ਦੇ ਵਿੱਚ ਉਦੋਂ ਮੋਗਾ ਪੁਲਿਸ ਨੇ ਵਿਖਾਈ ਸੀਗੀ, SSP ਦਾ ਮੈਂ ਨਾਂ ਕਾਹਨੂੰ ਲੈਣਾ ਮੈਂ, ਉਹ ਵੀ ਕਮਾਲ ਦੀ ਗੱਲ ਕਰਤੀ ਸੀ ਉਸ ਬੰਦੇ ਨੇ। ਹੋਇਆ ਕੀ ਵੀ ਜੱਸਾ ਫਰਾਰ ਹੋ ਗਿਆ ਸੀ, ਨਾਲ ਦੋ ਤਿੰਨ ਬੰਦੇ ਜਿਹੜੇ ਕੁਛ ਫੜੇ ਗਏ ਸੀ ਤੇ ਕੁਛ ਫਰਾਰ ਹੋ ਗਏ। 29 ਅਕਤੂਬਰ ਨੂੰ ਕਤਲ ਹੁੰਦਾ ਵਾ ਤੇ ਮਾਰਚ, 5-6 ਮਹੀਨਿਆਂ ਬਾਅਦ ਜੱਸਾ ਫੜਿਆ ਜਾਂਦਾ। ਜੱਸੇ ਨੂੰ ਫੜਨ 'ਚ ਜਿਹੜੀ ਸਾਰੀ ਮਿਹਨਤ ਸੀਗੀ, ਉਹ CIA ਬਰਨਾਲੇ ਨੇ ਕੀਤੀ ਸੀ। ਬਲਜੀਤ ਸਿੰਘ ਇੰਸਪੈਕਟਰ, ਉਦੋਂ ਸਬ ਇੰਸਪੈਕਟਰ ਹੁੰਦਾ ਸੀ, ਹੁਣ ਤਾਂ ਇੰਸਪੈਕਟਰ ਆ, ਸ਼ਾਇਦ DSP ਬਣਨ ਵਾਲਾ ਹੋਣਾ। ਬਹੁਤ ਵਧੀਆ ਤਫਤੀਸ਼ੀ ਆ। ਉਹਨੇ ਨਾ ਕਿਸੇ ਤਰ੍ਹਾਂ ਕਰਾ ਕੇ, ਕਿਉਂਕਿ ਮੋਗੇ ਪੁਲਿਸ ਵਾਲਿਆਂ ਦਾ ਕੋਈ ਇੰਟਰਸਟ ਨਹੀਂ ਸੀ ਜੱਸੇ ਨੂੰ ਫੜਨ ਦੇ ਵਿੱਚ, ਕੀ ਕਾਰਨ ਸੀ, ਨਹੀਂ ਕਾਰਨ, ਇਹ ਹੁਣ ਰੱਬ ਜਾਣੇ, ਜੋ ਵੀ ਹੋਊਗਾ। ਹੋਇਆ ਕੀ ਵੀ ਉਹ ਮੋਬਾਇਲ ਲੱਭ ਗਿਆ ਉਹਦਾ, ਤੇ ਉਹ ਮੋਬਾਇਲ ਨਾ ਦੋ ਤਿੰਨ ਦਿਨਾਂ ਤੋਂ ਬਾਅਦ ਡੇਰਾ ਬੱਸੀ ਇਲਾਕੇ ਦੇ ਵਿੱਚ ਜਿਹੜੀ ਸਬ ਡਿਵੀਜ਼ਨ ਆ, ਉਹਦੇ ਕਿਸੇ ਪਿੰਡ ਵਿੱਚ ਚੱਲਦਾ ਹੁੰਦਾ ਸੀ, ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ। ਲੋਕੇਸ਼ਨ ਸਾਡੇ ਕੋਲ ਆ ਜਾਂਦੀ ਸੀ ਤੇ ਉੱਥੇ ਹੀ ਡੇਰੇ ਲੈ ਕੇ ਬਹਿ ਗਏ। ਮੈਂ ਵੀ ਨਾਲ ਸੀਗਾ, ਟੀਮ ਸੀਗੀ ਇਹਦੀ। ਉਹ ਜੱਸਾ ਕਿਉਂਕਿ ਇੱਥੇ ਬਹੁਤ ਚਿਰ ਤੋਂ ਮੁਕੱਦਮੇ ਚੱਲਦੇ ਆ ਰਹੇ ਸੀ, ਕਈਆਂ ਮੁਕੱਦਮਿਆਂ 'ਚ ਭਗੌੜਾ ਸੀ, ਕਈਆਂ 'ਚ ਅਦਾਲਤ ਤੋਂ ਗੈਰ ਹਾਜ਼ਰ ਸੀਗਾ। ਤੇ ਇਹਨੂੰ ਇਹ ਪਤਾ ਸੀਗਾ ਵੀ ਪੁਲਿਸ ਆ ਉਹ, ਉਹਦਾ ਮੇਨ ਕੰਮ ਇਹ ਆ ਵੀ ਉਹ ਮੋਬਾਈਲ ਦੀ ਲੋਕੇਸ਼ਨ ਤੋਂ ਬੰਦੇ ਨੂੰ ਫੜਦੀ ਆ। ਸਿਆਣਾ ਸੀਗਾ ਇਸ ਗੱਲੋਂ। ਅੱਛਾ, ਇਹਦੀ ਰਿਹਾਇਸ਼ ਸ਼ਾਇਦ ਪੰਚਕੂਲੇ ਕੋਈ ਫਲੈਟ ਸੀਗਾ, ਕੋਈ ਬੀਬੀ ਸੀਗੀ, ਨਾਂ ਉਹਦਾ ਭੁੱਲ ਗਿਆ ਹੁਣ, ਹਰਪ੍ਰੀਤ, ਪਤਾ ਨਹੀਂ ਕੀ ਨਾਂ ਸੀ ਉਹਦਾ। ਇਹ ਉਹਦੇ ਫਲੈਟ 'ਚ ਰਹਿੰਦਾ ਹੁੰਦਾ ਸੀ। ਪਤਾ ਨਹੀਂ ਇਹਦੀ ਕੋਈ ਰਿਸ਼ਤੇਦਾਰ ਨਹੀਂ ਸੀ ਜਾਂ ਫਰੈਂਡ ਸੀਗੀ, ਇਹ ਤਾਂ ਰੱਬ ਜਾਣੇ। ਤੇ ਇਹਨੇ ਜਦੋਂ ਫੋਨ ਆਪਣਾ ਸਵਿਚ ਆਫ ਰੱਖਦਾ ਸੀ, ਜਦੋਂ ਇਹਨੇ ਫੋਨ ਕਰਨਾ ਹੁੰਦਾ ਸੀ ਨਾ, ਇਹ ਗੱਡੀ ਤੇ ਇੱਧਰ ਆ ਜਾਂਦਾ ਸੀ ਪਿੰਡਾਂ 'ਚ, ਡੇਰਾ ਬੱਸੀ ਵਾਲੇ ਪਾਸੇ। ਉੱਥੇ ਜਿਵੇਂ ਸਮਝ ਲਓ ਵੀ ਇਹਨੇ ਇੱਕ ਫੋਨ ਕੀਤਾ ਰਾਮ ਸਿੰਘ ਨੂੰ, ਧਮਕੀ ਦਿੱਤੀ ਜਾਂ ਜੋ ਵੀ ਕੀਤਾ, ਤੇ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ ਲੋਕੇਸ਼ਨ ਤੇ, ਉਹਨੇ ਜਦੋਂ ਉਸੇ ਵੇਲੇ ਫੋਨ ਸਵਿਚ ਆਫ ਕਰਕੇ ਦੂਜੇ ਪਿੰਡ ਪਹੁੰਚ ਜਾਂਦਾ ਸੀ। ਫਿਰ ਉਸ ਨੇ ਇੱਕ ਅੱਧਾ ਫੋਨ ਜਾਂ ਦੋ ਫੋਨ ਕਰਨੇ, ਉੱਥੋਂ ਫਿਰ ਸਵਿਚ ਆਫ ਕਰਨਾ, ਜਿੰਨੇ ਨੇ ਫੋਨ ਕਰਨੇ, ਹਰ ਫੋਨ ਤੋਂ ਬਾਅਦ ਸਵਿਚ ਆਫ ਕਰਕੇ ਇਹ ਨਿਕਲ ਜਾਂਦਾ ਸੀ ਤੇ ਦੂਜੇ ਥਾਂ 'ਤੇ ਪਹੁੰਚ ਜਾਂਦਾ ਸੀ। ਉਸ ਤੋਂ ਬਾਅਦ ਇਹ ਕਰਕੇ ਤੇ ਪੰਚਕੂਲੇ ਪਹੁੰਚ ਜਾਂਦਾ ਸੀ।
ਹੁਣ ਸਾਡੇ ਦਿਮਾਗ ਦੇ ਵਿੱਚ ਇਹ ਸੀਗਾ ਵੀ ਸ਼ਾਇਦ ਇਹਦੀ ਰਿਹਾਇਸ਼ ਵੀ ਇੱਥੇ ਹੋਣੀ ਆ, ਪਰ ਉਹ ਤਾਂ ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗਾ ਨਾ ਵੀ ਇਹ ਉੱਥੇ ਪੰਚਕੂਲੇ ਰਹਿੰਦਾ ਸੀਗਾ। ਉਹ ਇੱਕ ਦਿਨ ਨਾ ਕਿਤੇ ਗਲਤੀ ਨਾਲ ਇਹਦਾ ਫੋਨ ਚੱਲਦਾ ਰਹਿ ਗਿਆ ਤੇ ਬਲਜੀਤ ਸਿੰਘ ਦੀ ਜਿਹੜੀ ਟੀਮ ਸੀ ਸੀਐਸਸੀਏ ਬਰਨਾਲਾ ਦੀ, ਉਹਦੇ ਨਾਲ ਇਹਨਾਂ ਦਾ ਗੱਡੀਆਂ ਅੱਗੇ ਪਿੱਛੇ ਲੱਗੀਆਂ, ਭੱਜੀਆਂ ਤੇ ਫਾਇਰਿੰਗ ਹੋਈ। ਇਹ ਗ੍ਰਿਫਤਾਰ ਹੋ ਗਏ, ਇੱਕ ਸਾਥੀ ਦਾ ਜ਼ਖਮੀ ਹੋ ਗਿਆ। ਪੁਲਿਸ ਆਂਹਦੇ ਤੇ ਪੁਲਿਸ ਪੁਲਿਸ ਦੀ ਵੈਰੀ ਆ। ਅੱਛਾ, ਇਸ ਕੇਸ ਦੀ ਨਾ ਜਿਹੜੀ ਸਾਰੀ ਨਿਗਰਾਨੀ ਉਹ ਆਈਜੀ ਜ਼ੋਨ ਪਟਿਆਲਾ ਸਰਦਾਰ ਪਰਮਜੀਤ ਸਿੰਘ ਗਿੱਲ ਕਰ ਰਹੇ ਸੀਗੇ। ਉਹ ਜਦੋਂ ਅਸੀਂ ਥਾਣੇ ਲੈ ਗਏ ਤੇ ਥਾਣੇ ਵਾਲਿਆਂ ਨੂੰ ਬੜੀ ਅੱਗ ਲੱਗੀ ਵੀ ਕੇਸ ਬਰਨਾਲੇ ਦਾ ਵਾ, ਮੁਕਾਬਲਾ ਇੱਥੇ ਆ, ਹੁਣ ਇਹ ਪਰਚਾ ਦੇਣਗੇ, ਉਹ ਸਿਆਪਾ ਕੇ ਕਾਗਜ਼ ਪੱਤਰ, ਕਈ ਕੋਲੋਂ FIR ਲਿਖਣੀ ਹੁੰਦੀ ਆ, ਮੁਨਸ਼ੀ ਨੇ ਕਰਨਾ ਹੁੰਦਾ। ਤੇ ਉਹ SHO ਵੀ ਬੜਾ ਪਰੇਸ਼ਾਨ ਜਿਹਾ, ਬੜਾ ਖੁਸ਼ਕ ਜਿਹਾ, ਨਾ ਉਹਨੇ ਕਦੇ ਚਾਹ ਪੁੱਛੀ ਨਾ ਪਾਣੀ ਪੁੱਛਿਆ ਸਾਨੂੰ। ਹਾਲਾਂਕਿ ਉਹਨੂੰ ਪਤਾ ਵੀ ਸੀਗਾ ਵੀ ਐਸਪੀ ਆਏ। ਉੱਥੇ ਐਸਪੀ ਲੱਗਾ ਸੀਗਾ ਇੱਕ ਤੱਪੜ ਜਿਹਾ, ਬੜਾ ਮੋਟਾ ਹੁੰਦਾ ਸੀਗਾ। ਚਲੋ ਮੈਂ ਹੁਣ ਨਾਂ ਕਾਹਨੂੰ ਲੈਣਾ, ਉਹਨੇ ਪੱਗ ਬੰਨ੍ਹਦਾ ਸੀਗਾ, ਵੈਸੇ ਨਾਂ ਉਹਦਾ ਕੁਮਾਰ ਕਮੂਰ ਸੀ ਕੁਛ। ਉਹ ਆ ਕੇ ਤੇ ਮੇਰੇ ਨਾਲ ਖੇਡਣ ਲੱਗ ਪਿਆ। ਮੈਂ ਕਿਹਾ, ਭਾਈ ਜਿੱਥੇ ਵਾਰਦਾਤ ਹੋਈ ਆ, ਅਸੀਂ ਪਰਚਾ ਉੱਥੇ ਦੇਣਾ। ਇਹੋ ਜੀ ਤੁਸੀਂ ਬਰਨਾਲਾ ਪੁਲਿਸ ਦੇ, ਤੁਸੀਂ ਬਰਨਾਲੇ ਲੈ ਜਾਓ। ਮੈਂ ਕਿਹਾ, ਕੋਈ ਨਹੀਂ ਪੁੱਤ। ਮੈਂ ਬਾਹਰ ਜਾ ਕੇ ਆਈਜੀ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ, ਸਰ ਆਹ ਤਾਂ ਬੜਾ ਦੁਖੀ ਕਰਨ ਡਿਆ ਸਾਨੂੰ, ਨਾ ਉਹਨੂੰ ਬੋਲਣ ਦੀ ਅਕਲ ਆ। ਉਹ ਆਈ ਸਾਹਿਬ ਮੈਨੂੰ ਕਹਿੰਦੇ ਵੀ ਕਰਾ ਜਾ ਮੇਰੀ ਨਾਲ ਗੱਲ ਕਰਾ। ਮੈਂ ਫੋਨ ਫੜਾਤਾ, ਮੈਂ ਆਈਜੀ ਸਾਹਿਬ ਗੱਲ ਕਰਨਗੇ। ਚਲੋ ਚੰਗੀ ਰੱਜ ਕੇ ਖੋਤੀ ਨਵ੍ਹਾਈ ਉਹਨਾਂ ਉਹਦੀ, ਉਹ ਤੇ ਉੱਠ ਕੇ ਥਾਣਿਓਂ ਗਿਆ ਭੱਜ। ਅਸੀਂ ਆਪਣੀ ਕਾਨੂੰਨੀ ਕਾਰਵਾਈ ਕਰਕੇ ਤੇ ਬਰਨਾਲੇ ਆ ਗਏ। ਬਰਨਾਲਿਓਂ ਆ ਕੇ ਇਹਦੀ ਜਿਹੜੀ ਪੁੱਛਗਿੱਛ ਕਰਨੀ, ਰਿਮਾਂਡ ਰਮੂੰਡ ਲਿਆ। ਉਸ ਤੋਂ ਬਾਅਦ ਮੋਗਾ ਪੁਲਿਸ ਲੈ ਗਈ ਇਹਨੂੰ। ਮੋਗਾ ਪੁਲਿਸ ਲੈ ਗਈ ਤੇ ਉਸ ਤੋਂ ਬਾਅਦ ਇਹ ਨਾ ਨਾਭੇ ਜੇਲ੍ਹ ਸੀਗਾ। ਤੇ ਨਾ ਬਲਜੀਤ ਕੋਲ ਕੁਦਰਤੀ ਉਹ ਜਿਹੜੀ ਜਨਾਨੀ ਸੀ ਨਾ, ਜਿਹਦੇ ਫਲੈਟ 'ਚ ਰਹਿੰਦਾ ਸੀ, ਉਹਦਾ ਨੰਬਰ ਬਲਜੀਤ ਕੋਲ ਸੀ। ਉਹਨੇ ਆਬਜ਼ਰਵੇਸ਼ਨ ਤੇ ਲਾ ਲਿਆ। ਤੇ ਵੇਖ ਲਓ, ਮਾਰਚ ਦੇ ਵਿੱਚ ਗ੍ਰਿਫਤਾਰ ਹੋਇਆ ਵਾ ਤੇ ਗ੍ਰਿਫਤਾਰ ਹੋਣ ਤੋਂ 4-5 ਮਹੀਨੇ ਬਾਅਦ ਇਹਨੇ ਨਾ ਆਪਣੀ ਪੁੱਛਗਿੱਛ ਵੀ ਦੱਸਿਆ ਵੀ ਮੇਰਾ ਇਰਾਦਾ ਸੀ ਵੀ ਫਰਾਰ ਹੋ ਕੇ ਹੁਣ ਮੈਂ ਕੁਲਵੰਤ ਨੂੰ ਵੀ, ਪ੍ਰਧਾਨ ਦੇ ਬੇਟੇ ਨੂੰ ਵੀ ਸ਼ਾਇਦ ਉਹਦਾ ਵੀ ਕਤਲ ਕਰ ਦੇਣਾ। ਵੀ ਜੇ ਕੁਲਵੰਤ ਦਾ ਕਤਲ ਹੋ ਗਿਆ ਤੇ ਇਹ ਮੁਕੱਦਮਾ ਲੜਨਾ ਹੀ ਨਹੀਂ ਕਿਸੇ ਨੇ, ਤੇ ਗਵਾਹਾਂ ਨੂੰ ਜਾਣ ਦੀ ਕੀ ਲੋੜ ਹੈ? ਗਵਾਹਾਂ ਨੂੰ ਵੀ ਧਮਕੀਆਂ ਧਮਕੀਆਂ ਦੇਣ ਲੱਗ ਪਿਆ ਸੀ। ਚਲੋ, ਉਹ ਉਹਨਾਂ ਦੀ ਗੱਲ ਕਰਦਿਆਂ ਫੋਨ ਸੁਣ ਅਸੀਂ ਲਾਇਆ ਆਬਜ਼ਰਵੇਸ਼ਨ ਤੇ, ਕਰਦਿਆਂ ਕਰਦਿਆਂ ਨਾ ਨਵੰਬਰ ਦਾ ਮਹੀਨੇ 'ਚ 2013, 29 ਅਕਤੂਬਰ ਨੂੰ ਮਰਡਰ ਹੋਇਆ ਸੀ ਪ੍ਰਧਾਨ ਦਾ। ਜੱਸਾ ਫੜਿਆ ਗਿਆ ਸੀ ਮਾਰਚ 2013 ਨੂੰ ਤੇ ਨਵੰਬਰ 2013 ਨੂੰ ਇਹਦਾ ਪ੍ਰੋਗਰਾਮ ਬਣ ਗਿਆ ਵੀ ਮੈਂ ਫਰਾਰ ਹੋਣਾ ਵਾ। ਅੱਛਾ, ਮੈਂ ਨਾ ਇੱਕ ਕਈ ਵਾਰ ਤੁਸੀਂ ਕਚਹਿਰੀ ਜਾਓਗੇ ਨਾ ਤੇ ਉੱਥੇ ਜਦੋਂ ਪੁਲਿਸ ਪੇਸ਼ ਕਰਦੀ ਆ ਬੰਦਿਆਂ ਨੂੰ, ਤੇ ਉੱਥੇ ਵੇਖ ਕੇ ਤੇ ਇਹ ਲੱਗਦਾ ਵੀ ਜਿਹੜੇ ਬਦਮਾਸ਼ ਆ, ਇਹਨਾਂ ਦਾ ਭੱਜਣ ਦਾ ਮੂਡ ਹੀ ਨਹੀਂ ਬਣ ਰਿਹਾ, ਨਹੀਂ ਤੇ ਪੁਲਿਸ ਵੱਲੋਂ ਕਮੀ ਕੋਈ ਨਹੀਂ ਹੁੰਦੀ। ਉਹ ਪੁਲਿਸ ਵਾਲਿਆਂ ਤੋਂ ਮੁਲਾਜ਼ਮ ਲਾਏ ਹੁੰਦੇ ਆ, ਜ਼ਿਆਦਾ ਚੋਂ ਖਲੀਫੇ ਹੀ ਹੁੰਦੇ ਆ, ਤੇ ਹੱਥਕੜੀ ਵੀ ਉਹਨੂੰ ਫੜਾਈ ਹੁੰਦੀ ਆ ਜਿਹੜਾ ਮੁਲਜ਼ਮ ਹੁੰਦਾ। ਜੇ ਭੱਜ ਗਿਆ ਤੇ ਠੀਕ ਹੈ, ਨਹੀਂ ਤੇ ਜੇ ਉਹਦਾ ਮੂਡ ਬਣਿਆ ਤੇ ਉਹ ਭੱਜ ਸਕਦਾ, ਕਹਿਣ ਦਾ ਮਤਲਬ ਕੋਈ ਏਡੀ ਪ੍ਰੋਬਲਮ ਵਾਲੀ ਗੱਲ ਨਹੀਂ।
ਇਹਨਾਂ ਦਾ ਪ੍ਰੋਗਰਾਮ ਬਣ ਗਿਆ ਵੀ ਫਲਾਣੀ ਤਰੀਕ ਨੂੰ ਮੇਰੀ ਮੋਗੇ ਪੇਸ਼ੀ ਆ, ਨਾਭੇ ਤੋਂ ਜਾਣਾ। ਅੱਛਾ, ਕਤਲ ਦਾ ਮੁਲਜ਼ਮ ਸੀਗਾ ਔਰ ਘੱਟੋ ਘੱਟ ਤੇ ਦਰਜਨ ਤੋਂ ਵੱਧ ਮੁਕੱਦਮੇ ਦਰਜ ਸੀ, ਹੋਰ ਵੀ ਕਈਆਂ ਥਾਵਾਂ ਤੇ ਲੁੱਟ ਮਾਰ ਦੇ, ਲੱਤਾਂ ਤੋੜ ਕੇ ਹੋਈਆਂ, 307 ਵਗੈਰਾ ਗੰਭੀਰ ਮੁਕੱਦਮੇ ਸੀ। ਇਹਨੂੰ ਦੋ ਤਿੰਨ ਪੁਲਿਸ ਮੁਲਾਜ਼ਮ ਨਾ ਰੋਡਵੇਜ਼ ਦੀ ਬੱਸ ਵਿੱਚ ਬਿਠਾ ਕੇ ਲਿਆਉਂਦੇ ਹੁੰਦੇ ਸੀ ਨਾਭੇ ਚੋਂ। ਵੇਖ ਲਓ, ਬੱਸ ਚੋਂ ਭੱਜਣਾ ਕਿੰਨਾ ਸੌਖਾ। ਫਿਰ ਚਲੋ ਪੁਲਿਸ ਨਾਲ ਇਹਨੇ ਅੱਟੀ ਸੱਟੀ ਕਰ ਲਈ ਵੀ ਤੁਸੀਂ ਐਂ ਕਰੋ, ਤੁਸੀਂ ਕਾਰ ਕਿਰਾਏ ਤੇ ਲੈ ਲਿਆ ਕਰੋ, ਕਿਰਾਇਆ ਮੈਂ ਦੇ ਦੂੰਗਾ, ਨਾਲੇ ਰੋਟੀ ਪਾਣੀ ਖਾਵਾਂਗੇ ਰਾਹ 'ਚ ਤੇ ਧੱਕੇ ਖਾਂਦੇ ਜਾਵਾਂਗੇ ਰੋਡਵੇਜ਼ ਦੀ ਬੱਸ 'ਚ। ਉਹਦੇ ਮੁਲਾਜ਼ਮ ਸਾਹਿਬ ਸੀ, ਉਹਨਾਂ ਕਹਿੰਦਾ ਠੀਕ ਹੈ ਜੀ। ਇਹਨੇ ਉਹ ਬੀਬੀ ਦਾ ਫੋਨ ਆਇਆ ਜੇਲ੍ਹ ਚੱਲ, ਤੇ ਉਹ ਸਕੀਮ ਇਹਦੀ ਬਣ ਗਈ। ਅਸੀਂ ਉਹਦੇ ਬਾਰੇ, ਉਹਦਾ ਐਸਐਸਪੀ ਮੋਗਾ ਸੀਗਾ, ਉਹਨੂੰ ਫੋਨ ਕਰਾਇਆ, ਆਪਣੇ ਐਸਐਸਪੀ ਸਾਡੇ ਹੁੰਦੇ ਸੀ ਸ਼੍ਰੀ ਸਨੇਹਦੀਪ ਸ਼ਰਮਾ, ਵੀ ਇਹ ਬੰਦਾ, ਇਹਦੀ ਇਸ ਦਿਨ ਪੇਸ਼ੀ ਆ ਮੋਗੇ, ਪ੍ਰਾਈਵੇਟ ਕਾਰ 'ਚ ਤੁਹਾਡੀ ਪੁਲਿਸ ਪਾਰਟੀ ਨੇ ਲੈ ਕੇ ਆਉਣਾ ਇਹਨੂੰ, ਇਹਨੇ ਰਾਜੇ ਦੇ ਢਾਬੇ ਤੇ ਰੋਟੀ ਖਾਣੀ ਇਹਨਾਂ ਨੇ, ਉੱਥੋਂ i20 ਜਾਂ ਇਹੋ ਜਿਹੀ i20 ਸੀਗੀ, ਵੀ i20 ਕਾਰ ਆਊਗੀ ਐਸ ਨੰਬਰ ਦੀ, ਐਸ ਰੰਗ ਦੀ, ਤੇ ਉਹ ਇੱਥੇ ਖਲੋਊਗੀ ਆ ਕੇ, ਤੇ ਇਹ ਜਿਹੜਾ ਵਾ ਇਹ ਉਸ ਗੱਡੀ 'ਚ ਬਹਿ ਕੇ ਭੱਜੂਗਾ। ਲਓ ਜੀ, ਐਸਐਸਪੀ ਨੂੰ ਚਿੱਠੀ ਵੀ ਲਿਖੀ, ਉਹਨੂੰ ਫੋਨ ਤੇ ਵੀ ਦੱਸਿਆ, ਪਰ ਉਹਨੇ ਇੰਨਾ ਉੱਤੇ ਅਮਲ ਕੀਤਾ ਕਿ ਜੱਸਾ ਉਸੇ ਦਿਨ ਉਸੇ ਢਾਬੇ ਤੋਂ ਉਸੇ ਗੱਡੀ 'ਚ, ਉਸੇ ਨੰਬਰ ਦੀ ਗੱਡੀ 'ਚ ਬਹਿ ਕੇ ਧੱਕਾ ਦੇ ਕੇ ਮੁਲਾਜ਼ਮਾਂ ਨੂੰ ਫਰਾਰ ਹੋ ਗਿਆ। ਉਹ ਜਦੋਂ ਫਰਾਰ ਹੋ ਗਿਆ ਤੇ ਹੈ ਤਾਂ ਅਕਾਲੀ ਦਲ ਦਾ ਸੀ ਨਾ ਮੈਂਬਰ, ਤੇ ਸਰਕਾਰ ਵੀ ਅਕਾਲੀ ਦਲ ਦੀ ਸੀਗੀ। ਬੜੀ ਲਾਲਾ ਲਾਲਾ ਹੋਈ ਉਹਨਾਂ ਦੋਵਾਂ ਐਸਐਸਪੀਆਂ, ਜਗਰਾਉਂ ਦੀ ਤੇ ਮੋਗੇ ਦੀ, ਬੜੀ ਖਿਚਾਈ ਹੋਈ। ਅੱਛਾ, ਉਹਨਾਂ ਦਾ ਧਿਆਨ ਹੀ ਨਹੀਂ ਸੀ ਫੜਨ 'ਚ। ਉਹ ਫੇਰ ਅਸੀਂ ਵੀ ਚੁੱਪ ਕਰ ਗਏ ਵੀ ਚਲੋ ਭਾਈ ਇੰਨਾ ਕੁਛ ਕਰਕੇ ਦੇ ਤਾ ਤੇ ਹੁਣ ਉੱਥੋਂ ਘੜੀ ਮੁੜੀ ਇਹ ਔਖਾ ਹੀ ਕੰਮ ਹੈ, ਤੇ ਹੁਣ ਫੜ ਕੇ ਦੇ ਦਾਂਗੇ ਤੇ ਹੁਣ ਕਿਹੜੀ ਗਰੰਟੀ ਆ ਵੀ ਉਹ ਨਹੀਂ ਭੱਜੂਗਾ। ਉਹ ਦੋਵੇਂ ਐਸਐਸਪੀ ਕਦੀ ਮੈਨੂੰ ਫੋਨ ਕਰਨ, ਕਦੀ ਸਾਡੇ ਐਸਐਸਪੀ ਸਾਹਿਬ ਨੂੰ ਕਰਨ। ਬਲਜੀਤ ਵਾਲੇ ਸਿਰ ਹੀ ਖਾ ਲਿਆ ਵੀ ਭਰਾਵਾ, ਇਹ ਜੇ ਫੜਿਆ ਜਾਏਗਾ ਤੇ ਤੂੰ ਹੀ ਫੜ ਸਕਦਾ, ਇਹਨੂੰ ਹੋਰ ਕੋਈ ਨਹੀਂ ਫੜ ਸਕਦਾ। ਚਲੋ ਬਲਜੀਤ ਨੇ ਉਹਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ। ਔਰ ਹਾਸੇ ਦੀ ਗੱਲ ਹੈ, ਜੱਸਾ ਉਹਨੂੰ ਬਲਜੀਤ ਨੂੰ ਕਹਿੰਦਾ ਵੀ ਯਾਰ ਤੂੰ ਮੇਰੇ ਤੋਂ ਕਿਉਂ ਇੰਨਾ ਪਿੱਛੇ ਪਿਆ ਵਾ, ਵੀ ਤੇਰਾ ਮੈਂ ਕੀ ਵਿਗਾੜਿਆ? ਚਲੋ ਉਹ ਫੇਰ ਜੇਲ੍ਹ ਚਲ ਗਿਆ। ਹੁਣ ਸ਼ਾਇਦ ਪਤਾ ਨਹੀਂ ਉਹ ਸਜ਼ਾ ਕੱਟ ਕੇ ਆ ਗਿਆ ਵਾ ਕਿ ਪਤਾ ਨਹੀਂ ਪਰੋਲ ਤੇ ਆ ਕੇ ਫਰਾਰ ਹੋ ਗਿਆ ਵਾ। ਤੇ ਗੱਲ ਮੈਂ ਇਹ ਕਰਦਾ ਪੁਲਿਸ ਦੀ ਵੀ ਵੇਖੋ, ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਉੱਦਾਂ ਜਿੱਦਾਂ ਹੀ ਕਿਹਾ ਉੱਦਾਂ ਹੀ ਹੋਇਆ। ਤੇ ਅਮਲ ਇਹ ਹੋਇਆ ਵੀ ਪਹਿਲੋਂ ਤਿੰਨ ਮੁਲਾਜ਼ਮ ਆਉਂਦੇ ਸੀ ਲੈ ਕੇ ਉਹਨੂੰ, ਤੇ ਉਸ ਦਿਨ ਦੋ ਮੁਲਾਜ਼ਮ ਸੀਗੇ, ਉਹ ਚੋਂ ਇੱਕ ਲੰਗਾ ਸੀ। ਦੱਸੋ ਕੀ ਕਰੋਗੇ ਤੁਸੀਂ? ਉਹ ਕਈ ਵੀਡੀਓ ਪਾਈਆਂ ਪ੍ਰਧਾਨ ਦੀਆਂ, ਕਿਸੇ ਨੇ ਚੰਗਾ ਕਿਹਾ, ਕਿਸੇ ਨੇ ਮਾੜਾ ਕਿਹਾ। ਮੈਂ ਵੀ ਦੱਸਦਾ ਵੀ ਪੁਲਿਸ ਦਾ ਵੀ ਕੀ ਰੋਲ ਸੀਗਾ ਤੇ ਕਿੰਨੀ ਕੁ ਮੋਗਾ ਪੁਲਿਸ ਨੇ ਇਹਦੇ ਵਿੱਚ ਆਪਣਾ ਗੰਭੀਰਤਾ ਵਿਖਾਈ ਪ੍ਰਧਾਨ ਦੇ ਕਤਲ ਕੇਸ ਵਿੱਚ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਪਸੰਦ ਆਈ ਆ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਬਹੁਤ ਬਹੁਤ ਧੰਨਵਾਦ। Thank you.